Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਕੀਨੀਆ ਵਸੇ ਐਨ ਆਰ I ਦੀ ਜ਼ਮੀਨ ਹੜੱਪ ਮਾਮਲੇ 'ਚ ਐਸ I T ਦੀ ਤਫਤੀਸ਼ 'ਚ ਰਫ਼ਤਾਰ ਆਈ ਹੈ। ਤਿੰਨ ਦਿਸ਼ਾਵਾਂ ਵਿੱਚ ਪੁਲਿਸ ਟੀਮਜ਼ ਰਵਾਨਾ ਕੀਤੀਆਂ ਜਾ ਚੁੱਕੀਆਂ ਨੇ। ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦਿਆਂਗੇ ਵਿਸਤਾਰ। ਪਿਛਲੇ ਪੰਜ ਮਹੀਨਿਆਂ ਤੋਂ ਕੱਛੂ ਕੁੰਮੇ ਦੀ ਚਾਲ ਚੱਲ ਰਹੀ ਏ ਡੀ ਜੀ ਪੀ ਜਸਕਰਨ ਸਿੰਘ ਦੀ ਅਗਵਾਈ ਵਾਲੀ ਐਸ I T ਨੇ ਹੁਣ ਸੋਮਵਾਰ ਨੂੰ ਕਾਰਵਾਈ ਪਾਤੀ ਹੈ, ਰਫ਼ਤਾਰ ਫੜ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਰਿਪੋਰਟਸ ਤੋਂ ਬਾਅਦ ਪੁਲਿਸ ਚੀਫ ਨੂੰ ਹਦਾਇਤ ਕੀਤੀ ਕਿ ਐਨ ਆਰ I ਦੀ ਜ਼ਮੀਨ ਹੜੱਪਣ ਵਾਲੇ ਇੱਕ ਸਾਬਕਾ ਡੀ ਜੀ ਪੀ ਦੇ ਅਗਵਾਈ ਵਾਲੇ ਗਰੋਹ, ਜਿਸ ਦੀਆਂ ਨਜ਼ਦੀਕੀਆਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨਾਲ ਦੱਸੀਆਂ ਜਾਂਦੀਆਂ ਨੇ, ਉਸ ਵਿਰੁੱਧ ਸਖਤ ਤੇ ਪ੍ਰਭਾਵਸ਼ਾਲੀ ਕਾਰਵਾਈ ਕੀਤੀ ਜਾਏ। ਇਹ ਜ਼ਮੀਨ ਮੋਹਾਲੀ ਦੇ ਕੰਵਾਲਾ ਪਿੰਡ 'ਚ ਸਥਿਤ ਹੈ। ਇਸ ਦੀ ਕੀਮਤ ਇੱਕ ਹਜ਼ਾਰ ਇੱਕ ਸੌ ਕਰੋੜ ਰੁਪਏ ਦੱਸੀ ਜਾਂਦੀ ਹੈ। ਅਸਲ ਮਾਲਕ ਨਰਿੰਦਰ ਸਿੰਘ ਲੋਚੈਬ ਕੀਨੀਆ ਰਹਿੰਦਾ ਹੈ। ਸਾਨੂੰ ਇਹ ਦੱਸਦੇ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੀ ਪੱਤਰਕਾਰਤਾ ਤੋਂ ਪ੍ਰਸੰਨ ਹੋ ਕੇ ਯੂਕੇ ਦੇ ਮਨਜੀਤ ਸਿੰਘ ਗਰੇਵਾਲ ਨੇ ਸਾਨੂੰ ਇੱਕ ਲੱਖ ਰੁਪਏ ਦੀ ਸਪੋਰਟ ਭੇਜੀ ਹੈ। ਯੂ ਐਸ ਏ ਤੋਂ ਹਰਦੀਪ ਗਰੇਵਾਲ ਨੇ ਪੰਜਾਹ ਹਜ਼ਾਰ ਦੀ ਸਪੋਰਟ ਭੇਜੀ ਹੈ ਅਤੇ ਯੂਕੇ ਤੋਂ ਇੱਕ ਹੋਰ ਸਾਡੇ ਦਰਸ਼ਕ, ਉਹਨਾਂ ਨੇ ਇੱਕੀ ਹਜ਼ਾਰ ਰੁਪਏ ਦੀ ਸਪੋਰਟ ਭੇਜੀ ਹੈ। ਬਾਕੀ ਛੋਟੀਆਂ ਰਕਮਾਂ ਵਾਲੇ ਜਿਵੇਂ ਕਿ ਪੰਜ ਸੌ ਤੇ ਹਜ਼ਾਰ ਤੱਕ ਸਾਡੇ ਦਰਸ਼ਕ ਸਾਨੂੰ ਅਕਸਰ ਭੇਜਦੇ ਨੇ, ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਹੁਣ ਸੁਣੋ ਖਬਰ ਵਿਸਤਾਰ 'ਚ। ਤੁਸੀਂ ਐਪੀਸੋਡ ਨੰਬਰ ਚਾਰ ਸੌ ਪੈਂਹਠ, ਚਾਰ ਸੌ ਸਤਾਹਠ ਅਤੇ ਚਾਰ ਸੌ ਅਠਾਹਠ ਜ਼ਰੂਰ ਦੇਖੋ। ਉਹਨਾਂ ਨੂੰ ਦੇਖਣ ਨਾਲ ਇਸ ਖਬਰ ਦੀ ਲਗਾਤਾਰਤਾ ਬਣ ਜਾਏਗੀ। ਕੱਲ੍ਹ ਮਿਤੀ ਮਾਰਚ ਅਠਾਰਾਂ ਨੂੰ ਐਸ I T ਦੇ ਮੈਂਬਰ ਐਸ ਪੀ ਡੀ ਜੋਤੀ ਯਾਦਵ ਨੇ ਆਪਣੇ ਦਫ਼ਤਰ 'ਚ ਇੱਕ ਬੈਠਕ ਕੀਤੀ, ਜਿਸ ਦੇ ਵਿੱਚ ਡੇਰਾ ਬੱਸੀ ਦੇ A S P I P S officer Vaibhav Chaudhary ਵੀ ਸ਼ਾਮਿਲ ਸੀ। ਬਾਈ ਏਕੜ ਕੀਮਤੀ ਜ਼ਮੀਨ ਦੇ ਅਸਲ ਮਾਲਕਾਂ ਦੇ power of attorney holder Ajit Singh Ranaut ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ।
SP ਜੋਤੀ ਯਾਦਵ ਨੇ ਪੱਚੀ ਨੌ ਉੱਨੀ ਸੌ ਛਿਹੱਤਰ ਚ ਮਰ ਚੁੱਕੇ ਅਵਤਾਰ ਸਿੰਘ ਦੇ ਸਕੇ ਜ਼ਿੰਦਾ ਭਰਾ ਨਰਿੰਦਰ ਸਿੰਘ ਨਾਲ ਵੀਡੀਓ ਕਾਨਫਰੰਸ ਰਾਹੀਂ ਕੀਨੀਆ 'ਚ ਗੱਲਬਾਤ ਕੀਤੀ। ਜੋ ਬਿਆਨ ਨਰਿੰਦਰ ਸਿੰਘ ਨੇ ਅਕਤੂਬਰ ਦੋ ਹਜ਼ਾਰ ਤੇਈ 'ਚ ਖੁਦ ਹਾਜ਼ਰ ਹੋ ਕੇ ਦਰਜ ਕਰਵਾਇਆ ਸੀ, ਜਦੋਂ ਐਸਆਈਟੀ ਬਣੀ ਹੈ, ਉਸ ਨੂੰ ਰੀਵਿਜ਼ਿਟ ਕੀਤਾ ਗਿਆ। ਸਮਾਂ ਦੁਪਹਿਰ ਦੇ ਬਾਅਦ ਦੁਪਹਿਰ ਦਾ ਸੀ। ਐਸਪੀ ਯਾਦਵ ਨੇ ਤਿੰਨ ਟੀਮਾਂ ਰਵਾਨਾ ਕੀਤੀਆਂ, ਉਹਨਾਂ ਦੇ ਵਿਸਤਾਰ ਤੁਹਾਨੂੰ ਅੱਗੇ ਚੱਲ ਕੇ ਦਿੰਦੇ ਹਾਂ। ਪਹਿਲੀ ਟੀਮ ਰਵਾਨਾ ਹੋਈ ਧਰਮਕੋਟ ਪੁਲਿਸ ਸਟੇਸ਼ਨ ਵੱਲ, ਜੋ ਕਿ ਮੋਗਾ ਜ਼ਿਲ੍ਹੇ 'ਚ ਪੈਂਦਾ ਹੈ, ਤੇ ਉਸ ਪੁਲਿਸ ਸਟੇਸ਼ਨ ਦੇ ਅੰਡਰ ਆਉਂਦਾ ਪਿੰਡ ਭਿੰਡਰ ਖੁਰਦ। ਇਸ ਪਿੰਡ ਦੇ ਵਿੱਚ ਇੱਕ ਬਾਬਾ ਦਿਆਲ ਸਿੰਘ ਰਹਿੰਦਾ ਸੀ, ਜਿਸ ਨੂੰ ਦੋ ਵਿਅਕਤੀ ਗੋਰਾ ਅਤੇ ਚੀਮਾ, ਚੀਮਾ ਪੁਲਿਸ ਮੁਲਾਜ਼ਮ ਹੁੰਦਾ, ਉਹ ਚੰਡੀਗੜ੍ਹ ਲਿਆਉਂਦੇ ਹੈ ਕੁਝ ਗੱਲਾਂ ਕਹਿ ਕੇ ਕਿ ਤੇਰਾ ਲਕਵੇ ਦਾ ਇਲਾਜ ਅਸੀਂ ਪੀਜੀਆਈ 'ਚ ਕਰਵਾਵਾਂਗੇ, ਪਿੰਡ 'ਚ ਤੇਰਾ ਇਲਾਜ ਠੀਕ ਨਹੀਂ ਹੋ ਰਿਹਾ। ਉਸ ਤੋਂ ਬਾਅਦ ਫਿਰ ਇਹ ਪਰਿਵਾਰ ਨੂੰ ਸ਼ੱਕ ਹੁੰਦਾ ਤੇ ਉਹ ਮਿਸਿੰਗ ਪਰਸਨ ਰਿਪੋਰਟ ਲਿਖਾਉਂਦੇ ਆ। ਧਰਮਕੋਟ ਥਾਣੇ 'ਚ ਕਈ ਦਰਖਾਸਤਾਂ ਦਿੰਦੇ ਆ, ਐਸਐਸਪੀ ਉਸ ਵਕਤ ਦੇ ਨੂੰ ਮੋਗੇ 'ਚ ਦਰਖਾਸਤਾਂ ਦਿੰਦੇ ਆ, ਪੰਚਾਇਤ ਨੂੰ ਲੈ ਕੇ ਮਿਲਦੇ ਆ, ਪਰ ਦਿਆਲ ਸਿੰਘ ਉਹਨਾਂ ਨੂੰ ਨਹੀਂ ਲੱਭਦਾ। ਇਹ ਗੱਲਬਾਤ ਸਾਰੀ ਜੋ ਜ਼ਿਕਰ ਮੈਂ ਕਰ ਰਿਹਾ, ਇਹ ਅੰਮ੍ਰਿਤਪਾਲ ਸਿੰਘ, ਜਿਸ ਦਾ ਕਿ ਦਿਆਲ ਸਿੰਘ ਨਾਨਾ ਸੀ, ਉਸ ਨੇ ਸਾਨੂੰ ਦੱਸੀ ਹੈ ਤੇ ਹੋ ਸਕਦਾ ਹੈ ਇਹ ਪੁਲਿਸ ਵਾਲਿਆਂ ਨੂੰ ਇਸ ਦਾ ਗਿਆਨ ਹੋਵੇ। ਦੂਜੀ ਟੀਮ ਸਮਰਾਲਾ ਵੱਲ ਭੇਜੀ ਗਈ। ਇੱਥੇ ਪਿੰਡ ਪੈਂਦਾ ਜੀ ਈਸਾਪੁਰ, ਲੁਧਿਆਣਾ ਜ਼ਿਲ੍ਹਾ, ਤੇ ਲੈਂਡ ਮਾਫੀਆ ਵੱਲੋਂ ਤਿਆਰ ਕੀਤੀ ਗਈ ਇੱਕ ਵਸੀਅਤ, ਜਿਸ ਦੀ ਤਰੀਕ ਚਾਰ ਦਸ ਦੋ ਹਜ਼ਾਰ ਅਠਾਰਾਂ ਹੈ, ਉਸ ਵਿੱਚ ਅਵਤਾਰ ਸਿੰਘ ਨੂੰ ਇਸ ਪਿੰਡ ਦਾ ਵਸਿੰਦਾ ਦੱਸਿਆ ਗਿਆ। ਅਵਤਾਰ ਸਿੰਘ ਨਰਿੰਦਰ ਸਿੰਘ ਦਾ ਭਰਾ ਹੁੰਦਾ ਹੈ ਤੇ ਨਰਿੰਦਰ ਤੇ ਅਵਤਾਰ ਦੋਹਾਂ ਦੀ ਇਹ ਜ਼ਮੀਨ ਬਾਈ ਏਕੜ ਪਿੰਡ ਕੰਬਾਲਾ, ਜ਼ਿਲ੍ਹਾ ਮੋਹਾਲਾ ਮੋਹਾਲੀ ਚ ਹੁੰਦੀ ਹੈ। ਤਾਂ ਇਸ ਪਿੰਡ ਦੇ ਵਿੱਚ ਪੁਲਿਸ ਟੀਮ ਇਹ ਤੈਅ ਕਰੇਗੀ ਪੰਚਾਇਤ ਰਾਹੀਂ ਕਿ ਕੀ ਅਵਤਾਰ ਸਿੰਘ ਸਨ ਆਫ ਘੁਮੰਡ ਸਿੰਘ ਇਸ ਪਿੰਡ ਦਾ ਵਾਸੀ ਹੈ, ਰਿਹਾ ਹੈ ਜਾਂ ਕਿਸੇ ਦਾ ਰਿਸ਼ਤੇਦਾਰ ਹੈ। ਉਸ ਤੋਂ ਬਾਅਦ ਤੀਜੀ ਟੀਮ ਜੋ ਕਿ ਅੱਜ ਰਵਾਨਾ ਹੋਏਗੀ, ਉਹ ਮਾਨਸਾ ਵੱਲ ਜਾਏਗੀ, ਜਿੱਥੇ ਉਹ ਘੋਖ ਕਰੇਗੀ ਕਿ ਪ੍ਰਿਤਪਾਲ ਡਾਲੀ, ਸਾਬਕਾ ਟਰੱਕ ਯੂਨੀਅਨ ਦਾ ਪ੍ਰਧਾਨ, ਉਸ ਨੂੰ ਅਵਤਾਰ ਸਿੰਘ ਸਨ ਆਫ ਘੁਮੰਡ ਸਿੰਘ ਕਿਵੇਂ ਮਿਲਿਆ। ਇੱਕ ਵਸੀਅਤ ਪ੍ਰਿਤਪਾਲ ਡਾਲੀ ਨੇ ਵੀ ਤਿਆਰ ਕੀਤੀ, ਜਿਸ ਦੀ ਤਰੀਕ ਉੱਨੀ ਬਾਰਾਂ ਉੱਨੀ ਦੱਸੀ ਜਾਂਦੀ ਹੈ। ਸੋ ਦੋ ਵਸੀਅਤਾਂ ਹੋ ਗਈਆਂ ਜੀ। ਇੱਕ ਵਸੀਅਤ ਹੈਗੀ ਹੈ ਚਾਰ ਦਸ ਦੋ ਹਜ਼ਾਰ ਅਠਾਰਾਂ ਦੀ ਤੇ ਇੱਕ ਵਸੀਅਤ ਹੈਗੀ ਹੈ ਉੱਨੀ ਬਾਰਾਂ ਦੋ ਹਜ਼ਾਰ ਉੱਨੀ ਦੀ। ਖੈਰ, ਇੱਥੇ ਇਹ ਵੀ ਦੱਸਦਾ ਚੱਲਾਂ, ਇਸ ਤੋਂ ਪਹਿਲਾਂ ਵੀ ਦੋ ਵਸੀਅਤਾਂ ਤਿਆਰ ਹੋਈਆਂ। ਇੱਕ ਵਸੀਅਤ ਤਿਆਰ ਹੋਈ ਦੋ ਹਜ਼ਾਰ ਅੱਠ 'ਚ ਤੇ ਫਿਰ ਇੱਕ ਉਹ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਤੇ ਜਾਂ ਸੋਲਾਂ ਦੇ ਵਿੱਚ ਵੀ ਤਿਆਰ ਹੋਈ। ਜਿਹੜੀਆਂ ਪਿਛਲੀਆਂ ਦੋ ਵਸੀਅਤਾਂ ਦੀ ਗੱਲ ਕੀਤੀ ਆ, ਉਹਦੇ ਵਿੱਚ ਲਾਭਕਾਰੀ ਹੁੰਦਾ ਪ੍ਰਿਤਪਾਲ ਸਿੰਘ ਡਾਲੀ ਤੇ ਫਿਰ ਦੂਜੇ ਜਿਹੜੇ ਲਾਭਕਾਰੀ ਨੇ ਉਹ ਕਨੈਕਟਡ ਨੇ ਟੂ ਐਕਸ ਡੀਜੀਪੀ ਸੰਜੀਵ ਗੁਪਤਾ। ਇਸ ਖਬਰ ਦਾ ਅਸੀਂ ਜਦੋਂ ਅਧਿਐਨ ਕੀਤਾ ਤਾਂ ਇਹਦੇ ਵਿੱਚ ਇਹੋ ਜਿਹਾ ਮੌਕਾ ਵੀ ਆਉਂਦਾ ਜਦੋਂ ਨਰਿੰਦਰ ਸਿੰਘ, ਜੋ ਕਿ ਜੀਵਿਤ ਹੈ ਕੀਨੀਆ ਦੇ ਵਿੱਚ, ਉਸ ਨੂੰ ਵੀ ਉੱਨੀ ਸੌ ਨੜਿੰਨਵੇਂ ਦੇ ਵਿੱਚ ਮਰਿਆ ਦਿਖਾਇਆ ਗਿਆ ਅਤੇ ਸਮਰਾਲਾ ਐਮਸੀ ਤੋਂ ਉਹਦਾ ਡੈਥ ਸਰਟੀਫਿਕੇਟ ਹਾਸਲ ਕੀਤਾ ਗਿਆ। ਇਸੇ ਕੰਮ ਲਈ ਇੱਕ ਵੱਖਰੀ ਟੀਮ ਸਮਰਾਲੇ ਲਈ ਵੀ ਰਵਾਨਾ ਕੀਤੀ ਗਈ ਹੈ। ਘੱਟੋ ਘੱਟ ਇਸ ਮਾਮਲੇ 'ਚ ਪੁਲਿਸ ਸੂਤਰਾਂ ਦੇ ਮੁਤਾਬਕ ਤਿੰਨ ਪਰਚੇ ਦਰਜ ਹੋਣ ਵਾਲੇ ਨੇ। ਹੁਣ ਦੱਸਦੇ ਹਾਂ ਕਿ ਪੁਲਿਸ ਵਿਭਾਗ ਦੇ ਰਿਟਾਇਰਡ ਕੁਝ ਅਫਸਰਾਂ ਨੇ ਸਾਨੂੰ ਕੀ ਤਜਵੀਜ਼ ਦਿੱਤੀ। ਉਹਨਾਂ ਦਾ ਮੰਨਣਾ ਹੈ ਕਿ ਐਸਆਈਟੀ ਭਾਵੇਂ ਜਾਗ ਪਈ ਹੈ, ਪਰ ਇਸ ਨੇ ਐਕਸ ਡੀਜੀਪੀ ਸੰਜੀਵ ਗੁਪਤਾ ਜਾਂ ਔਰਚਿਡ ਡਿਜ਼ਾਈਨ ਦੇ ਡਾਇਰੈਕਟਰ, ਉਸਦੇ ਬੇਟੇ ਤੇ ਉਸ ਦੀ ਨੂੰਹ ਨੂੰ ਸੰਮਨ ਹੁਣ ਤੱਕ ਨਹੀਂ ਕੀਤਾ। ਅਰੈਸਟ ਕਰਨਾ ਐਫ ਆਈ ਆਰ ਤੋਂ ਬਾਅਦ ਬਹੁਤ ਦੂਰ ਦੀ ਗੱਲ ਹੋਏਗੀ। ਉਹਨਾਂ ਵਿਰੁੱਧ ਹੋ ਸਕਦਾ ਹੈ, ਇਹਨਾਂ ਅਧਿਕਾਰੀਆਂ ਦਾ ਮੰਨਣਾ ਹੈ ਕਿ ਸਿੱਧਾ ਚਲਾਨ ਦਿੱਤਾ ਜਾਏ, ਜਿਸ ਤਰ੍ਹਾਂ ਕਿ ਡੀਆਈਜੀ ਇੰਦਰਬੀਰ ਸਿੰਘ ਦੇ ਮਾਮਲੇ 'ਚ ਹਾਲ ਹੀ ਵਿੱਚ ਕੀਤਾ ਗਿਆ ਹੈ। ਡੀਆਈਜੀ ਨੂੰ ਰਿਸ਼ਵਤ ਅਤੇ ਐਕਸਟੋਰਸ਼ਨ ਦੇ ਮਾਮਲੇ ਵਿੱਚ ਜ਼ਿੰਮੇਦਾਰ ਠਹਿਰਾਇਆ ਗਿਆ, ਪਰ ਗ੍ਰਿਫਤਾਰੀ ਨਹੀਂ ਕੀਤੀ ਗਈ, ਨਾ ਹੀ ਉਸ ਨੂੰ ਨੌਕਰੀ 'ਚੋਂ ਸਸਪੈਂਡ ਕੀਤਾ ਗਿਆ। ਤੇ ਇਹ ਇਸ ਕਰਕੇ ਇਹਨਾਂ ਅਧਿਕਾਰੀਆਂ ਦਾ ਮੰਨਣਾ ਹੈ ਕਿਉਂਕਿ ਇਹ ਆਈਪੀਐਸ ਲੌਬੀ ਹੈ ਜਿਹੜੀ ਫਿਰ ਵਿਸ਼ਵਾਸ ਕਰਦੀ ਹੈ, you scratch my back, I will scratch your back. ਅੱਗੇ ਉਹ ਕਹਿੰਦੇ ਹੈ ਜੀ, ਦੂਜਾ ਪੁਆਇੰਟ, ਇਹ ਵੀ ਸੰਭਵ ਹੈ ਕਿ ਚਲਾਨ ਪੇਸ਼ ਕਰਦੇ ਹੋਏ ਕਾਨੂੰਨੀ ਕਮਜ਼ੋਰੀਆਂ ਛੱਡ ਦਿੱਤੀਆਂ ਜਾਣ, ਜਾਂ ਕਹੋ ਕਿ ਅਦਾਲਤ ਨੂੰ ਉਸ ਚਲਾਨ ਨੂੰ ਸਮਝਣ ਬੁੱਝਣ ਦੇ ਵਿੱਚ ਔਖ ਆਏ ਤੇ ਸਜ਼ਾ ਕਰਨੀ ਔਖੀ ਹੋ ਜਾਏ। ਟਰਾਇਲ ਸ਼ੁਰੂ ਕਰਨ ਲਈ ਕੇਂਦਰ ਸਰਕਾਰ ਤੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਦੀ ਲੋੜ ਹੋਏਗੀ, ਕਿਉਂਕਿ ਆਈਪੀਐਸ ਅਫਸਰ ਕੇਂਦਰ ਸਰਕਾਰ ਹੇਠ ਹੁੰਦੇ ਨੇ।
ਇਸ ਮਾਮਲੇ ਦੇ ਵਿੱਚ ਡੀਜੀਪੀ ਦੀ ਇਨਵੋਲਵਮੈਂਟ ਨਜ਼ਰ ਆਉਂਦੀ ਆ ਤੇ ਉਸ ਦੇ ਲਈ ਪ੍ਰੋਸੀਕਿਊਸ਼ਨ ਸੈਂਕਸ਼ਨ ਕੇਂਦਰ ਤੋਂ ਚਾਹੀਦੀ ਹੋਏਗੀ। ਇਹਨਾਂ ਅਫਸਰਾਂ ਦਾ ਇਹ ਵੀ ਮੰਨਣਾ ਹੈ ਕਿ ਕੇਂਦਰ ਤੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਲੈਣੀ ਸੌਖੀ ਨਹੀਂ ਹੋਏਗੀ। ਅਗਲੀ ਗੱਲ ਇਹਨਾਂ ਅਧਿਕਾਰੀਆਂ ਨੇ ਸਾਨੂੰ ਜੋ ਕਹੀ, ਉਹ ਇਹ ਹੈ ਕਿ ਉੱਪਰਲੀਆਂ ਗੱਲਾਂ ਦੇਖਦੇ ਹੋਏ ਇਹ ਸਹੀ ਲੱਗਦਾ ਹੈ ਕਿ ਬੈਨੀਫੀਸ਼ਰੀਜ਼ ਜਿਹੜੇ ਕਿ ਹੁਣ ਅਖੀਰਲੀ ਵਿਲ ਦੇ ਵਿੱਚ ਨੇ, ਉਹਨਾਂ ਦੀ ਗਿਣਤੀ ਅੱਠ ਹੈ, ਪਰ ਕਿਸੇ ਨੂੰ ਸੰਮਣ ਨਹੀਂ ਕੀਤਾ ਗਿਆ, ਭਾਵੇਂ ਉਹ ਵਿਅਕਤੀ ਪੁਲਿਸ ਮਹਿਕਮੇ ਦੇ ਮੁਲਾਜ਼ਮ ਨਹੀਂ, ਭਾਵੇਂ ਉਹ ਵਿਅਕਤੀ ਸਧਾਰਨ ਸਿਟੀਜ਼ਨ ਨੇ, ਕਿਸੇ ਦੀ ਪੁੱਛਗਿੱਛ ਨਹੀਂ ਹੋਈ, ਨਾ ਹੀ ਆਰਚਿਡ ਸਪੇਸ ਡਿਜ਼ਾਈਨ ਵਾਲੇ ਡਾਇਰੈਕਟਰਸ ਦੀ ਕਿਸੇ ਦੀ ਪੁੱਛਗਿੱਛ ਹੋਈ। ਹੁਣ ਆਉਣ ਵਾਲੇ ਦਿਨਾਂ 'ਚ ਜਦੋਂ ਐਸਆਈਟੀ ਆਪਣੀ ਰਿਪੋਰਟ ਮੁਕੰਮਲ ਕਰ ਲਏਗੀ ਤਾਂ ਇਹ ਡੀਜੀਪੀ ਗੌਰਵ ਯਾਦਵ ਨੂੰ ਭੇਜੀ ਜਾਏਗੀ। Final decision to register one, two, three or four F I Rs will rest with the D G P. ਜੇ ਐਫ ਆਈ ਆਰ ਦਰਜ ਹੋ ਵੀ ਜਾਂਦੀ ਹੈ, ਇਹ ਅਧਿਕਾਰੀ ਕਹਿੰਦੇ ਨੇ, ਤਾਂ ਫੇਰ ਡਿਪੈਂਡ ਕਰੇਗਾ ਕਿ ਇਨਵੈਸਟੀਗੇਸ਼ਨ ਕਿੰਨੀ ਤੇਜ਼ੀ ਨਾਲ ਕੀਤੀ ਜਾਂਦੀ ਹੈ ਤੇ ਚਲਾਨ ਦੇਣ 'ਚ ਸਮਾਂ ਕਿੰਨਾ ਲੱਗਦਾ ਹੈ। ਸਾਨੂੰ ਸੁਝਾਅ ਦਿੱਤਾ ਗਿਆ ਹੈ ਇਹਨਾਂ ਅਧਿਕਾਰੀਆਂ ਵੱਲੋਂ ਕਿ ਇਸ ਮੌਜੂਦਾ ਕੇਸ ਦੇ ਵਿੱਚ ਹੁਣ ਸਰਕਾਰ ਨੂੰ, ਯਾਨੀ ਕਿ ਭਗਵੰਤ ਮਾਨ ਨੂੰ ਕਰਨਾ ਕੀ ਚਾਹੀਦਾ। ਉਹਨਾਂ ਨੇ ਕਿਹਾ ਜੀ, ਪੁਆਇੰਟ ਏ, ਕੇਸ ਨੂੰ ਤੁਰੰਤ ਸੀਬੀਆਈ ਨੂੰ ਟਰਾਂਸਫਰ ਕਰ ਦੇਣਾ ਚਾਹੀਦਾ, ਕਿਉਂਕਿ ਮੌਜੂਦਾ ਪੰਜਾਬ ਪੁਲਿਸ ਦੇ ਅਧਿਕਾਰੀ ਇਸ ਕੇਸ ਨੂੰ ਸੁਲਝਾਉਣ ਦੇ ਲਈ ਇੰਨੇ ਸਕਸ਼ਮ ਨਜ਼ਰ ਨਹੀਂ ਆਉਂਦੇ। ਇਸ ਕਿਸਮ ਦਾ ਵਿਚਾਰ ਇਹਨਾਂ ਰਿਟਾਇਰਡ ਸੀਨੀਅਰ ਪੁਲਿਸ ਅਧਿਕਾਰੀਆਂ ਦਾ ਹੈ। ਪੁਆਇੰਟ ਨੰਬਰ ਦੋ ਕਹਿੰਦੇ ਆ ਜੀ, ਕੀਨੀਆ ਦੇ ਲੋਚੈਬ ਪਰਿਵਾਰ ਨੂੰ ਖੁਦ ਹਾਈ ਕੋਰਟ 'ਚ ਦਰਖਾਸਤ ਪਾ ਕੇ ਮੰਗ ਕਰਨੀ ਚਾਹੀਦੀ ਹੈ ਕਿ ਇਹ ਕੇਸ ਸੀਬੀਆਈ ਨੂੰ ਭੇਜ ਦਿੱਤਾ ਜਾਏ, ਕਿਉਂਕਿ ਦੋ ਹਜ਼ਾਰ ਅੱਠ ਤੋਂ ਇਸ ਨੂੰ ਹੜੱਪਣ ਜ਼ਮੀਨ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਪੁਲਿਸ ਇਸ ਜਿਹੜਾ ਰੁਝਾਨ ਹੈ ਇਹਨੂੰ ਰੋਕਣ ਦੇ ਵਿੱਚ ਨਾਕਾਮਯਾਬ ਰਹੀ ਹੈ। ਜਾਂ ਫਿਰ ਇਹ ਕਿਹਾ ਜਾਏ ਕਿ ਜੇ ਪੰਜਾਬ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਉਸ ਨੂੰ ਹਾਈ ਕੋਰਟ ਖੁਦ ਸੁਪਰਵਾਈਜ਼ ਕਰੇ। ਅਗਲਾ ਪੁਆਇੰਟ ਤੀਜਾ, ਉਹ ਕਹਿੰਦੇ ਜੀ ਭਗਵੰਤ ਮਾਨ ਨੂੰ ਕਰਪਸ਼ਨ ਐਂਗਲ ਦੀ ਜਾਂਚ ਲਈ ਵਿਜੀਲੈਂਸ ਬਿਊਰੋ ਨੂੰ ਰੈਫਰ ਮਾਮਲਾ ਕਰ ਦੇਣਾ ਚਾਹੀਦਾ, ਸੋ that collective probe ਕਰਕੇ ਕਾਰਵਾਈ ਹੋ ਸਕੇ। ਉਹਨਾਂ ਦਾ ਮੰਨਣਾ ਹੈ ਕਿ ਫੇਕ ਡੈਥ ਸਰਟੀਫਿਕੇਟ ਤਿਆਰ ਕਰਨੇ, ਫੇਕ ਵਸੀਤਾਂ ਤਿਆਰ ਕਰਕੇ ਅਟੈਸਟ ਕਰਾਉਣੀਆਂ, ਇਸ ਸਾਰੇ ਕੰਮ ਦੇ ਵਿੱਚ ਮੁਲਾਜ਼ਮ ਯਾਨੀ ਕਿ ਸਰਕਾਰੀ ਅਧਿਕਾਰੀਆਂ ਦੀ ਸ਼ਮੂਲੀਅਤ ਜ਼ਰੂਰ ਹੋਈ ਹੋਏਗੀ, ਭਾਵੇਂ ਉਹ ਮਾਲ ਮਹਿਕਮੇ ਦੇ ਨੇ, ਭਾਵੇਂ ਉਹ ਮਿਊਨਿਸਪਲ ਕਮੇਟੀਜ਼ ਜਾਂ ਕਾਰਪੋਰੇਸ਼ਨਸ ਦੇ ਨੇ। ਤੇ ਫਿਰ ਭ੍ਰਸ਼ਟਾਚਾਰ ਦਾ ਐਂਗਲ ਵਿਜੀਲੈਂਸ ਬਿਊਰੋ ਨੂੰ ਤਫਤੀਸ਼ ਕਰਨਾ ਚਾਹੀਦਾ।
ਅੱਗੇ ਉਹਨਾਂ ਨੇ ਇਹ ਵੀ ਕਿਹਾ, ਸਾਇਲੈਂਸ is half consent. ਜਿਹੜੇ ਐਸਐਸਪੀ ਨੇ, ਜ਼ਿਲ੍ਹਾ ਮੁਖੀਆਂ ਨੇ ਇਸ ਮਾਮਲੇ ਤੇ ਸ਼ਿਕਾਇਤਾਂ ਆਉਣ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕੀਤੀ ਜਾਂ ਗਲਤ ਮਲਤ ਪਰਚੇ ਦਰਜ ਕੀਤੇ ਪਰ ਚਲਾਨ ਨਹੀਂ ਦਿੱਤੇ, ਉਹਨਾਂ ਦਾ ਵੀ ਜਾਂਚ ਦਾ ਵਿਸ਼ਾ ਹੋਣਾ ਚਾਹੀਦਾ ਹੈ, ਉਹਨਾਂ ਦੀ ਵੀ ਜਿਹੜੀ ਹੈ ਘੋਖ ਕਰ ਲੈਣੀ ਚਾਹੀਦੀ ਹੈ। ਅਖੀਰ 'ਚ ਇਹ ਕਹਿੰਦੇ ਚੱਲਾਂ ਕਿ ਦੋ ਹਜ਼ਾਰ ਅੱਠ ਤੋਂ ਲੈ ਕੇ ਹੁਣ ਤੱਕ ਇਸ ਜ਼ਮੀਨ ਨੂੰ ਹੜੱਪਣ ਦੇ ਮੁੱਢਲੇ ਮੁੱਖ ਤੌਰ ਤੇ ਚਾਰ ਹਮਲੇ ਹੋਏ। ਇਹਨਾਂ ਹਮਲਿਆਂ 'ਚ ਇੱਕ ਵਿਅਕਤੀ ਜੋ ਕਿ ਇੱਕ ਹਾਈ ਕੋਰਟ ਦੇ ਸਾਬਕਾ ਜੱਜ ਦਾ ਜਵਾਈ ਸੀ, ਉਹਦਾ ਜ਼ਿਕਰ ਵੀ ਹੁੰਦਾ ਹੈ। ਫਿਰ ਤੀ ਚੌਥਾ ਬੰਦਾ ਜਿਹੜਾ ਰਜਿੰਦਰ ਸਿੰਘ ਹੈ, ਉਹਦਾ ਮੁਕੱਦਮਾ ਸੈਸ਼ਨ ਕੋਰਟ ਮੋਹਾਲੀ 'ਚ ਅਜੇ ਵੀ ਚੱਲਦਾ ਹੈ। ਦੂਜੇ ਪਾਸੇ ਕੁਝ ਇੰਨਾ ਲੋਟੂ ਟੋਲੇ ਨੇ ਸਿਵਲ ਕੋਰਟ ਦੇ ਵਿੱਚ ਦਾਅਵੇ ਪਾ ਕੇ ਆਪਣੀਆਂ ਵਸੀਅਤਾਂ ਐਗਜ਼ੀਕਿਊਟ ਕਰਵਾਉਣ ਲਈ ਕੇਸ ਪਾਏ ਹੋਏ ਨੇ। ਉਹਨਾਂ ਦਾ ਜ਼ਿਕਰ ਵੀ ਆਉਣ ਵਾਲੇ ਦਿਨਾਂ 'ਚ ਅਗਲੀਆਂ ਖਬਰਾਂ 'ਚ ਕਰਾਂਗੇ। ਮੌਜੂਦਾ ਸਰਕਾਰ ਜੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਸ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਇਹ ਐਨ ਆਰ I ਦੀ ਜ਼ਮੀਨ ਹੜੱਪਣ ਦੇ ਜਿਹੜੇ ਵਕੂਏ ਹੋਏ ਹੈ, ਇਹ ਦੌਰਾਨੇ ਬਾਦਲ ਅਤੇ ਕੈਪਟਨ ਸਰਕਾਰ ਹੋਏ ਹੈ ਮੁੱਖ ਤੌਰ ਤੇ। ਤਾਂ ਫਿਰ ਇਸ ਮਾਮਲੇ ਦੀ ਤਹਿ ਤੱਕ ਜਾ ਕੇ ਸਿਆਸੀ ਹੀਲਾ ਵਸੀਲਾ ਵੀ ਕਰ ਲੈਣਾ ਚਾਹੀਦਾ, ਉਹਦੇ ਵਿੱਚ ਮੌਜੂਦਾ ਸਰਕਾਰ ਨੂੰ ਨੁਕਸਾਨ ਕੋਈ ਨਹੀਂ ਹੋਏਗਾ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।